ਸੋ ਅਸੀਂ ਜੋ ਸਾਡੇ ਅਸਪਾਲ ਕਲਾਂ ਦੀ ਫਿਲਮ ਬਣ ਰਹੀ ਹੈ, ਉਹ 'ਚ ਸਰਦਾਰ ਦਲੀਪ ਸਿੰਘ ਕਾਲੀਕੇ ਦੇ ਪਰਿਵਾਰ ਦੇ ਅਸੀਂ ਆਏ ਹਾਂ। ਸਾਡੀਆਂ ਭੈਣਾਂ, ਮਾਵਾਂ ਸਾਡੀਆਂ ਖੜੀਆਂ ਨੇ, ਬਾਈ ਜੀ ਸਰਪੰਚ, ਆਪਣੇ ਮੈਂਬਰ ਸਾਹਿਬ ਜੱਗਾ ਸਿੰਘ ਜੀ, ਪ੍ਰਧਾਨ ਸਾਹਿਬ ਬਾਈ ਜੀ ਹੁਣੀ। ਸਾਡਾ ਜੋ ਮਤਲਬ ਹੁੰਦਾ ਪੁਰਾਣੀਆਂ ਚੀਜ਼ਾਂ ਦਿਖਾਉਣ ਦਾ, ਸੋ ਅਸੀਂ ਇਸ ਪਰਿਵਾਰ ਦੀ ਇੱਕ ਸਾਨੂੰ ਬਹੁਤ ਵੱਡੀ ਗੱਲ ਲੱਗੀ, ਬਹੁਤ ਵੱਡੀ ਵਿਰਾਸਤ ਸਾਂਭੀ ਬੈਠੇ ਨੇ ਸਾਡੇ, ਅਸੀਂ ਭੂਆ ਜੀ ਇਹਨੂੰ ਕਹਿੰਦੇ ਉਹਨਾਂ ਨੂੰ, ਤੇ ਭੂਆ ਜੀ ਨੇ ਬਹੁਤ ਵੱਡੀ ਵਿਰਾਸਤ ਸਾਂਭੀ ਬੈਠੇ ਆ, ਉਹ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਜੀ।
ਸਾਨੂੰ ਆਪਦੇ ਸਾਰੇ ਜੋ ਤੁਸੀਂ ਵਿਰਾਸਤੀ ਚੀਜ਼ਾਂ ਸਾਂਭੀ, ਉਹਨਾਂ ਬਾਰੇ ਜਾਣਕਾਰੀ ਦਿਓ।
ਲਓ ਜੀ, ਇਹ ਜੀ ਜਿਹੜੀ ਵਿਰਾਸਤ ਸਾਂਭੀ ਹੋਈ ਹੈ ਜੀ, ਇਹ ਪਹਿਲਾਂ ਮੇਰਾ ਦਾਦਾ ਜੀ ਕੁਛ ਭਾਂਡੇ ਤਾਂ ਜੀ ਅੰਮ੍ਰਿਤਸਰੋਂ ਖਰੀਦ ਕੇ ਲਿਆਏ ਸੀ। ਉਹ ਉਦੋਂ ਬਾਅਦ ਮੇਰੀ ਮਾਂ ਜੀ ਸਾਂਭਦੇ ਰਹੇ ਨੇ, ਉਹਨਾਂ ਤੋਂ ਬਾਅਦ ਹੁਣ ਮੈਂ ਸਾਂਭ ਰਹੀ ਹੈਗੀ। ਅਸੀਂ ਹਰ ਇੱਕ ਦੀਵਾਲੀ ਨੂੰ ਇਹਨਾਂ ਦੀ ਸਫਾਈ ਕਰਦੇ ਹਾਂ। ਮੇਰਾ ਨਾਲ ਬੇਟਾ ਵੀ ਬਹੁਤ ਸਫਾਈ ਕਰਾਉਂਦਾ, ਹੁਣ ਉਹ ਕੈਨੇਡਾ ਚਲਿਆ ਗਿਆ। ਹੁਣ ਉਦੋਂ ਬਾਅਦ ਮੇਰੀ ਨੂੰਹ ਆ ਗਈ, ਇਦੋਂ ਬਾਅਦ ਇਹ ਸਾਂਭੂਗੀ ਜੀ ਸਾਰੇ ਭਾਂਡੇ। ਕੁਛ ਤਾਂ ਜੀ ਆਹ ਪਰਾਤ ਆ ਜਿਹੜੀ ਜੀ, ਇਹ ਤਾਂ ਮੇਰੀ ਪੜਦਾਦੀ ਦੀ ਹੈ ਜੀ, ਦਾਦੀ ਦੇ ਮੇਰੀ ਦੀ, ਫਰਵਾਹੀ ਦੀ ਸੀ ਮੇਰੀ ਦਾਦੀ। ਇਹ ਪਰਾਤ ਆ ਜੀ ਮੇਰੀ ਦਾਦੀ ਦੀ ਆ ਤੇ ਇਹ ਪਰਾਤ ਮੇਰੀ ਮਾਂ ਜੀ ਦੀ ਆ। ਮੇਰੇ ਵਾਲੀ ਪਰਾਤ ਜੀ ਸਾਡੇ ਘਰੇ ਵਰਤਦੇ ਹਾਂ ਅਸੀਂ। ਤੇ ਇਹ ਗੜਬਾ ਮੇਰੀ ਨਾਨੀ ਦੀ ਨਿਸ਼ਾਨੀ ਹੈ ਜੀ।
ਚੱਕ ਲਓ, ਚੱਕ ਲਓ, ਮੈਂ ਲਾ ਲਓ ਥੱਲੇ ਕੋਈ। ਹਾਂਜੀ, ਹਾਂਜੀ।
ਇਹ ਮੇਰੀ ਨਾਨੀ ਦੀ ਨਿਸ਼ਾਨੀ, ਮੇਰੀ ਮਾਤਾ ਨੂੰ ਦਿੱਤੀ ਸੀ। ਤੇ ਇਹ ਗੜਬਾ ਜਿਹੜਾ ਇਹ ਤੂੰਬਾ ਜੀ, ਇਹ ਮੇਰਾ ਦਾਦਾ ਜੀ ਅੰਮ੍ਰਿਤਸਰੋਂ ਖਰੀਦ ਕੇ ਲਿਆਏ ਸੀ, ਉਹਨਾਂ ਦੀ ਨਿਸ਼ਾਨੀ ਹੈ। ਤੇ ਉੱਪਰ ਜੀ ਥਾਲ ਪਏ ਨੇ ਉਹ, ਤੇ ਇੱਕ ਇਹ ਗੜਬਾ ਜੀ ਅੰਮ੍ਰਿਤਸਰੋਂ ਖਰੀਦਿਆ ਹੋਇਆ ਸਾਡਾ ਜਿਹੜਾ ਵੱਡਾ ਗੜਬਾ ਗਾ।
ਠੀਕ ਹੈ ਜੀ। ਆ ਦੱਸੋਗੇ ਸਾਨੂੰ, ਇੱਧਰੋਂ ਇੱਕ ਪਾਸੇ ਦੱਸਣ ਲੱਗ ਜਾਓ ਬਸ।
ਤੇ ਇਹ ਗਲਾਸ ਆ ਜਿਹੜਾ ਜੀ, ਇਹ ਵੀ ਅੰਮ੍ਰਿਤਸਰੋਂ ਆਇਆ ਹੋਇਆ ਗਾ।
ਠੀਕ ਹੈ ਜੀ।
ਇਹ ਸਾਡੇ ਘਰੇਲੂ ਭਾਂਡੇ ਨੇ ਸਾਰੇ ਘਰ ਵਾਲੇ। ਤੇ ਇੱਕ ਜੀ ਜਿਹੜਾ ਉਹ ਵਾਲਾ ਜੱਗ ਆ, ਉਹ ਵੀ ਅੰਮ੍ਰਿਤਸਰੋਂ ਆਇਆ ਹੋਇਆ ਗਾ, ਆਹ ਵੱਡਾ ਜੱਗ ਆ। ਉਹ ਦੂਜਾ ਜੱਗ ਸਾਡਾ ਘਰ ਦਾ ਜੀ।
ਇਹ ਸਾਰੇ ਪਿੱਤਲ ਦੇ ਨੇ ਜੀ?
ਸਾਰੇ ਪਿੱਤਲ ਦੇ ਨੇ ਜੀ। ਇਹ ਗੜਬੀਆਂ ਨੇ ਜੀ, ਆਹ ਗੜਬੀਆਂ ਜਿਹੜੀਆਂ ਅੱਗੇ ਮਰੇ ਦੇ ਭੋਗ ਤੇ ਦਿੰਦੇ ਹੁੰਦੇ, ਇਹ ਉਹ ਸਾਡੀਆਂ ਸਾਂਭੀਆਂ ਪਈਆਂ ਨੇ। ਆਹ ਮੇਰਾ ਨਾਨਾ ਜੀ ਮਰੇ ਸੀ, ਉਦੋਂ ਦੀ ਗੜਬੀ ਹੈ ਜੀ।
ਉਹ ਪਿੱਛੇ ਕੀ ਪਿਆ ਜੀ?
ਉਹ ਪਿੱਛੇ ਜੀ ਟੋਕਣੀ ਹੈਗੀ ਮੇਰੀ ਮਾਂ ਦੀ, ਉਹ ਉੱਪਰ ਡੱਬਾ ਗਾ, ਉਹ ਉੱਪਰ ਕੜਾਹੀ ਹੈ ਜੀ।
ਇਹ ਜਿਵੇਂ ਟੋਕਣੀ ਕਹਿੰਦੇ ਨੇ, ਹਨਾ ਜੀ ਆਪਾਂ?
ਹਾਂ, ਹਾਂ।
ਇਹ 'ਚ ਕੀ ਪੈਂਦਾ ਹੁੰਦਾ?
ਇਹਦੇ ਜੀ ਅੱਗੇ ਵੀ ਖੀਰ ਖੂਰ ਵੀ ਬੁੜੀਆਂ ਬਣਾ ਲੈਣੀਆਂ ਜਾਂ ਤੱਤਾ ਪਾਣੀ ਧਰ ਦਿੰਦੀਆਂ ਹੁੰਦੀਆਂ ਉਦੋਂ ਜੀ, ਉਹਨਾਂ ਵੇਲੇ ਦੀ ਹੈ ਜੀ।
ਪਨੀਰੀ ਜਾਂਦੀ ਸੀ।
ਹਾਂ, ਵੈਸੇ ਪਨੀਰੀ ਵੀ ਲੈ ਜਾਂਦੇ। ਉਹ ਕੜਾਹੀ ਹੈ ਜੀ ਉੱਪਰਲਾ ਪਿੱਤਲ ਦਾ।
ਇਹਨਾਂ ਦਾ।
ਇਹ ਜੀ ਬਾਟੀਆਂ ਕੌਲੀਆਂ ਨੇ ਸਬਜ਼ੀ ਕੋ ਚਾਹ ਵਾਲੇ ਵਾਸਤੇ। ਉਹ ਪਿੱਤਲ ਦਾ ਡੋਲੂ ਆ ਗਿਆ, ਮਗਰ ਥਾਲ ਆ ਗਏ ਜੀ ਸਾਰੇ ਪਿੱਤਲ ਦੇ।
ਆਹ ਵੀ ਥਾਲ ਹੈ ਜੀ ਇਹ ਜਿਹੜਾ?
ਹਾਂ, ਇਹ ਵੀ ਥਾਲ ਆ ਜੀ, ਇਹ ਅੰਮ੍ਰਿਤਸਰੋਂ ਆਏ ਹੋਏ ਨੇ ਜੀ।
ਅੱਛਾ, ਅੱਛਾ ਜੀ।
ਦੋ ਥਾਲ ਵੱਡੇ ਅੰਮ੍ਰਿਤਸਰੋਂ ਮੇਰੇ ਦਾਦਾ ਜੀ ਲੈ ਕੇ ਆਏ ਸੀ। ਤੇ ਇਹ ਬਾਟੀਆਂ ਨੇ ਜੀ, ਆਹ ਪਰਲੇ ਪਾਸੇ ਛੰਨੇ ਕੌਲ ਪਏ ਨੇ ਇੱਧਰਲੇ ਪਾਸੇ ਜੀ। ਇਹ ਛੰਨੇ ਜੀ ਜਦ ਆਪਾਂ ਬਹੂ ਵਿਆਹ ਕੇ ਲਿਆਉਂਦੇ ਹੁੰਦੇ ਆ, ਉਹਨਾਂ ਨੂੰ ਜੀ ਪਿਆਲਾ ਦਿੰਦੇ ਹੁੰਦੇ ਨੇਗੇ, ਉਹ ਛੰਨੇ ਨੇ ਜੀ ਇਹ।
ਤੇ ਪਾਣੀ ਵਾਰਨ ਵਾਸਤੇ ਕੋਈ ਵਰਤਿਆ ਹੋਇਆ ਸਮਾਨ ਇਹਦੇ ਚ, ਜਿਹਦੇ ਕੋਈ ਬੱਚੇ ਤੇ ਪਾਣੀ ਵਾਰਿਆ ਹੋਵੇ ਜੀ ਗੜਵੀ ਦਾ?
ਪਾਣੀ ਤਾਂ ਜੀ ਹੁਣ ਤਾਂ ਤੁਹਾਨੂੰ ਪਤਾ ਰੈਡੀਮੇਡ ਚ ਵਰਤਦੇ ਨੇ, ਊਂ ਭਾਂਡੇ ਹੈਗੇ ਸੀ, ਵਰਤੇ ਰੈਡੀਮੇਡ ਹੀ ਨੇ ਐਵੇਂ ਕਹੀਏ।
ਸੋ ਦੋਸਤੋ, ਆਪਾਂ ਗੱਲ ਕਰਦੇ ਹਾਂ ਪਰਿਵਾਰ ਦੀ, ਹਨਾ। ਦੇਖੋ, ਆਹ ਦੇਖੋ, ਸਾਰਾ ਕੁਝ ਹੈ, ਅਪਡੇਟ ਹੈ, ਰਸੋਈ ਅਪਡੇਟ ਹੈ, ਸਾਰਾ ਕੁਝ ਨਵਾਂ ਸਮਾਨ ਹੈ, ਇਹ ਨਹੀਂ ਗੱਲ ਹੁੰਦੀ ਸਾਰੇ।
ਹਾਂਜੀ।
ਪਰ ਪਰਿਵਾਰ ਦੇਖੋ, ਧਰਤੀ ਨਾਲ ਜੁੜਿਆ ਹੋਇਆ ਪਰਿਵਾਰ ਕਹੂੰਗਾ ਮੈਂ, ਜਿਵੇਂ ਇੰਨੀਆਂ ਚੀਜ਼ਾਂ ਸਾਂਭਣੀਆਂ ਬਹੁਤ ਮੁਸ਼ਕਲ ਨੇ।
ਹਾਂਜੀ।
ਗਾਹਾਂ ਇਹ ਭੈਣ ਜੀ ਹੁਣੀ ਨੇ, ਇਹਨਾਂ ਦੇ ਪਹਿਲਾਂ ਮਾਂ ਹੋ ਗਏ, ਦਾਦੀ ਹੋ ਗਈ, ਫਿਰ ਇਹ ਆਪ ਨੇ, ਫਿਰ ਇਹ ਬੇਟੀ ਹੈ ਸਾਡੀ ਨੂੰਹ ਰਾਣੀ ਹੈ।
ਉਦੋਂ ਪਹਿਲਾਂ ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਉਹ ਵੀ ਸਾਂਭੂਗੀ, ਸਾਂਭੂ ਕਿਉਂਕਿ ਜਦੋਂ ਵਿਰਾਸਤ ਦੇ ਵਿੱਚ ਸਾਨੂੰ ਚੀਜ਼ਾਂ ਮਿਲੀਆਂ ਹੋਈਆਂ ਨੇਗੀਆਂ, ਜਿਹੜੀ ਸਿੱਖਿਆ ਅਸੀਂ ਦਵਾਂਗੇ ਤਾਂ ਉਹ ਬੱਚੇ ਸਾਂਭਣਗੇ।
ਹਾਂਜੀ।
ਸਾਡੇ ਜਗਜੀਤ ਸਿੰਘ ਜੱਗਾ, ਜੱਗਾ ਮੈਂਬਰ ਜੀ ਨੇ, ਭਰਾ ਨੂੰ ਅਸੀਂ ਜੱਗਾ ਕਹਿੰਦੇ ਹਾਂ, ਮਾਤਾ ਜੀ ਨੇ। ਹਾਂਜੀ ਮਾਤਾ ਜੀ, ਹੁਣ ਸੁਣਾਓ ਗੱਲਬਾਤ, ਕੀ ਸੁਣਾਉਂਦੇ ਸੀ ਤੁਸੀਂ?
ਸਾਡਾ ਜੀ ਪਰਿਵਾਰ ਬਹੁਤ ਵਧੀਆ ਸੀਗਾ, ਬਹੁਤ ਹੀ ਵਧੀਆ। ਗਾਹਾਂ ਬੱਚੇ ਨੇ ਸਾਰੀ ਸਾਡੀ ਜਿਹੜੀ ਪਹਿਲੀ ਸਹੂਲਤ ਹੈ ਉਹ ਸਾਂਭ ਸਾਂਭ ਰੱਖਦੇ ਨੇ ਤੇ ਸਾਡੀ ਆਗਿਆ 'ਚ ਵਧੀਆ ਚੱਲਦੇ ਨੇ। ਕੋਈ ਸਾਡੀ ਚੀਜ਼ ਪਹਿਲੇ ਬਜ਼ੁਰਗਾਂ ਤੋਂ ਲਾ ਕੇ ਕੋਈ ਚੀਜ਼ ਨਹੀਂ ਖੋਈ।
ਤੁਹਾਡਾ ਪਿੰਡ ਕਿਹੜਾ ਮਾਤਾ ਜੀ?
ਸਾਡਾ ਪਿੰਡ ਜੀ ਪੱਖੋ ਕਲਾਂ।
ਪੇਕੇ ਪਰਿਵਾਰ ਹਨ?
ਹਾਂ, ਪੇਕੇ ਪਰਿਵਾਰ।
ਕਦੋਂ ਤੁਸੀਂ ਇਸ ਪਿੰਡ ਦੇ ਵਿੱਚ, ਕਦੋਂ ਸਪਾਲ ਕਲਾਂ ਦੇ ਵਿੱਚ ਕਦੋਂ ਵਿਆਹ ਕੇ ਆਏ ਸੀ?
ਅਸੀਂ ਆਏ ਜੀ, ਮੇਰੇ ਸਾਲ ਨਹੀਂ ਹੁਣ ਯਾਦ, ਪੁਰਾਣੀ ਜੀ ਗੱਲ ਦੱਸ ਦਿਆਂ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਜੋ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਸਾਨੂੰ ਐ ਮਿਲਦੀਆਂ ਨੇ, ਬੜਾ ਵਧੀਆ ਲੱਗਦਾ ਹੈ।
ਹਾਂ, ਮਾਵਾਂ ਭੈਣਾਂ ਦਾ ਹਾਂ, ਮਾਵਾਂ ਭੈਣਾਂ ਦਾ ਜੀ ਬਹੁਤ ਪਿਆਰ ਆਦਰ ਕਰਦੇ ਨੇ ਬਹੁਤ। ਅਗਲੀਆਂ ਬਜ਼ੁਰਗਾਂ ਨੇ ਹਾਲ ਫਾਲੇ, ਪੁਰਾਣੇ ਭਾਂਡੇ ਤੇ ਕੋਈ ਕੀਮਤ ਵੱਡੇ ਬਜ਼ੁਰਗਾਂ ਦੀ ਹੈ, ਉਹ ਸਭ ਆਪਦੀ ਸਾਂਭ ਕੇ ਰੱਖੀ ਇਹਨਾਂ ਨੇ।
ਸੋ ਬਜ਼ੁਰਗ ਵੀ ਸਾਨੂੰ ਸਾਂਭਣੇ ਚਾਹੀਦੇ ਨੇ ਜੀ।
ਬਹੁਤ ਸ਼ੌਂਕ ਰੱਖਦੇ ਨੇ। ਬਜ਼ੁਰਗ ਵੀ ਸਾਂਭਦੇ ਆ ਜੀ।
ਸਾਨੂੰ ਪੁਰਾਤਨ ਚੀਜ਼ਾਂ ਸਾਰਾ ਕੁਝ
ਹਾਂਜੀ, ਬਜ਼ੁਰਗ ਵੀ ਸਾਂਭਦੇ ਨੇ।
ਤੁਹਾਨੂੰ ਵੀ ਸਾਂਭਣਗੇ ਬੱਚੇ, ਹਨਾ ਜੀ? ਐਂ ਬੜਾ ਮਾਣ।
ਸਾਨੂੰ ਵੀ ਜੀ ਸਾਂਭਣਗੇ, ਸਾਨੂੰ ਜ਼ਿੰਮੇਵਾਰੀ ਪਤਾ ਵੀ ਸਾਂਭਣਗੇ, ਤਸੱਲੀ ਹੈ।
ਭੈਣ ਜੀ ਉਹਨਾਂ ਨੇ ਕਿਹਾ ਮੇਰੀ ਦਾਦੀਆਂ ਐ, ਜਦੋਂ ਦਾਦੀਆਂ ਨੂੰ ਅਸੀਂ ਯਾਦ ਕਰਦੇ ਹਾਂ, ਚਲੋ ਮਾਂ ਨੂੰ ਤਾਂ ਆਪਾਂ ਹਰ ਇੱਕ ਯਾਦ ਕਰ ਲੈਂਦਾ ਹਨਾ, ਦਾਦੀ ਨੂੰ ਭੁੱਲ ਜਾਂਦੇ ਹਾਂ ਆਪਾਂ।
ਹਾਂਜੀ। ਇਹ ਨਹੀਂ ਜੀ, ਇਹ ਕੱਲ ਵੀ ਗੱਲ ਕਰੀ ਸੀ ਜੀ।
ਪਰ ਹਾਂਜੀ ਹਾਂਜੀ।
ਕੱਲ ਮੇਰਾ ਸਰੀਰ ਗਰਮ ਹੋ ਗਿਆ ਸੀ, ਮੈਂ ਆਖਿਆ ਸੀ ਵੀ ਮੈਨੂੰ ਸਾਂਭਣਾ ਤਾਂ ਤੈਂ ਹੈ, ਇਹ ਵੀ ਸਵਾਲ ਦੇਤਾ ਸੀਗਾ। ਤੇ ਬਹੁਤ ਬੱਚੇ ਹੁਣ ਵੀ ਬਹੁਤ ਮੋਹ ਪਿਆਰ ਕਰਦੇ ਨੇ, ਸਾਂਭਣਗੇ ਵੀ, ਤਸੱਲੀ ਵੀ ਹੈਗੀ।
ਸਪਾਲ ਕਲਾਂ ਪਿੰਡ ਤੁਹਾਨੂੰ ਕਿਹੋ ਜਿਹਾ ਲੱਗਦਾ ਜੀ ਇਹ ਪਿੰਡ?
ਸਪਾਲ ਕਲਾਂ ਜੀ ਬਹੁਤ ਵਧੀਆ। ਸਪਾਲ ਕਲਾਂ ਬਿਨਾਂ ਤਾਂ ਸਾਡੇ ਗਤੀ ਪੈਂਦੀ ਨੀ। ਬਹੁਤ ਵਧੀਆ।
ਪਹਿਲਾਂ ਛੋਟਾ ਜਿਹਾ ਪਿੰਡ ਹੋਊਗਾ ਜਦੋਂ ਤੁਸੀਂ ਇੱਥੇ ਆਏ ਹੋਵੋਗੇ ਵਿਆਹ ਕੇ, ਹਨਾ?
ਨਹੀਂ ਜੀ, ਮੇਰੇ ਬਾਦੀ ਤਾਂ ਉਦੋਂ ਵੀ ਵੱਡਾ ਸੀ। ਸਾਡੇ ਲਾ ਲਾਣੇ ਤੋਂ ਸ਼ੁਰੂ ਤੋਂ ਸਾਰੇ ਦੋਨਾਂ ਨਗਰਾਂ ਨਾਲ, ਵੱਡੇ ਛੋਟੇ ਸਪਾਲਾਂ ਨਾਲ, ਵੱਡਿਆਂ ਨਾਲ, ਦੋਨਾਂ ਨਾਲ ਵਰਤਦੇ ਸੀ। ਮੈਨੂੰ ਤਾਂ ਉਦੋਂ ਵੀ ਬਹੁਤ ਵੱਡਾ ਲੱਗਿਆ, ਬਹੁਤ ਵਧੀਆ ਮਾਹੌਲ ਲੱਗਿਆ।
ਸੋ ਸਾਡੇ ਭੈਣ ਜੀ ਇੱਕ ਹੋਰ ਚੀਜ਼ ਲੈ ਕੇ ਆਏ, ਮੈਂ ਕੀ ਕਹੂੰਗਾ, ਦੱਸੋ ਤੁਸੀਂ ਕੀ ਲੈ ਕੇ ਆਏ ਹੋ?
ਇਹ ਵੀਰ ਜੀ ਗਿੱਧਾ ਗਾ, ਜਿਹੜਾ ਪੁਰਾਣੇ ਬਜ਼ੁਰਗ ਸਾਡਾ ਪੜਦਾਦਾ ਜੀ ਇਹਨਾਂ ਨਾਲ ਗਿੱਧਾ ਪਾਉਂਦਾ ਹੁੰਦਾ ਸੀ, ਡਾਂਸ ਕਰਦਾ ਹੁੰਦਾ ਸੀ, ਉਦੋਂ ਦਾ ਇਹ ਸਾਡਾ ਸਾਂਭਿਆ ਹੋਇਆ ਜੀ। ਪਿਛਲੀ ਵਾਰ ਜਦ ਅਸੀਂ ਘਰ ਨੂੰ ਰੰਗ ਕਰਵਾਇਆ ਸੀ, ਉਦੋਂ ਇਸ ਗਿੱਧੇ ਦੇ ਉੱਪਰ ਰੰਗ ਕਰਵਾ ਕੇ ਅਸੀਂ ਤਿਆਰ ਕਰਕੇ ਰੱਖ ਲਿਆ ਇਹ।
ਦੋਸਤੋ, ਸਾਡੇ ਭੈਣ ਜੀ ਦਾ ਕਹਿਣਾ ਹੈ ਵੀ ਇਹ ਦੇਖੋ, ਇਹਨਾਂ ਦੇ ਪੜਦਾਦਾ ਜੀ ਦੇਖੋ ਇਹਨੂੰ ਵਜਾਉਂਦੇ ਹੁੰਦੇ ਸੀ, ਗਿੱਧਾ ਕਹਿੰਦੇ ਨੇ ਆਪਾਂ।
ਹਾਂਜੀ।
ਉਹਨਾਂ ਬਜ਼ੁਰਗਾਂ ਦੇ ਇਹਨੂੰ ਹੱਥ ਲੱਗੇ ਹੋਏ ਨੇ, ਆਪਾਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ। ਇਹ ਵਿਰਾਸਤੀ ਚੀਜ਼ਾਂ ਰੱਖਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਜਦੋਂ ਆਪਾਂ ਉਹਨਾਂ ਨੇ ਇਹਨੂੰ ਵਜਾਉਂਦੇ ਹੋਣਗੇ, ਹੱਥ ਲਾਉਂਦੇ ਹੋਣਗੇ, ਆਪਾਂ ਚੀਜ਼ਾਂ ਸਾਂਭ ਕੇ ਰੱਖਦੇ ਹਾਂ ਬਜ਼ੁਰਗਾਂ ਦੀਆਂ, ਤਾਂ ਇਹ ਨਿਸ਼ਾਨੀਆਂ ਵਿਰਾਸਤੀ ਚੀਜ਼ਾਂ ਜਿਵੇਂ ਭੈਣ ਜੀ ਉਹਨਾਂ ਨੇ ਸਾਂਭੀਆਂ, ਆਪਾਂ ਸਾਰਿਆਂ ਨੂੰ ਸਾਂਭਣੀਆਂ ਚਾਹੀਦੀਆਂ ਨੇ।
ਹਾਂਜੀ।
ਕਿਉਂ?
ਇੱਕ ਜੀ ਉਹਨਾਂ ਨੇ ਚੁੰਨੀਆਂ ਸੀ ਦੋ, ਚੁੰਨੀਆਂ ਸੀ ਦੋ, ਉਹਨਾਂ ਦੀ ਭੈਣ ਵਿਆਹੀ ਹੋਈ ਸੀ ਜੀ ਝਨੀਰ ਫੱਤੇ, ਉੱਥੋਂ ਉਹ ਲੈ ਗਈ ਸੀ। ਉਦੋਂ ਬਾਅਦ ਜੀ ਉਹਦੇ ਨਾਲ ਦਿਆਂ ਨੇ ਜਦ ਨਾਚ ਕਰਨ ਜਾਂਦਾ ਸੀ, ਉਹਦੇ ਨਾਲ ਦਿਆਂ ਨੇ ਕੁਛ ਉਹਨੂੰ ਦੇ ਕੇ ਜ਼ਹਿਰ ਮਾਰਤਾ ਸੀ। ਉਹਨੇ ਉਹਦੇ ਵਿੱਚ ਬੋਲ ਕੇ ਉਹਨੇ ਸਾਵੀਆਂ ਚੁੰਨੀਆਂ ਇੱਥੇ ਮੜਵਾ ਲਈਆਂ ਸੀ ਉਹ।
ਸੋ ਨਵੇਂ ਬੱਚੇ ਨੇ ਸਾਡੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਬੇਟਾ ਤੁਸੀਂ ਇਹ ਚੀਜ਼ਾਂ ਨੂੰ ਸਾਂਭ ਕੇ ਰੱਖੋਗੇ, ਵਿਰਾਸਤ ਨੂੰ ਆਪਦੇ?
ਹਾਂਜੀ, ਮੈਂ ਸਾਂਭ ਕੇ ਰੱਖੂੰਗੀ, ਇਹ ਮੇਰੀ ਜ਼ਿੰਮੇਵਾਰੀ ਹੈਗੀ।
ਬਹੁਤ ਵਧੀਆ ਲੱਗਦਾ ਜਦੋਂ ਸਾਡੇ ਬੱਚੇ ਉਹ ਕਹਿੰਦੇ, ਕਿਉਂਕਿ ਇਹਨਾਂ ਨੂੰ ਦੋਸਤੋ ਇਹ ਚੀਜ਼ਾਂ ਨੂੰ ਵੀ ਇਹਨਾਂ ਨੇ ਸਾਂਭਿਆ, ਜਿੱਦਾਂ ਕੋਈ ਸੋਚ ਕੇ ਸਾਂਭਿਆ ਹੋਊਗਾ, ਉਦੋਂ ਤਾਂ ਪਤਾ ਨਹੀਂ ਹੋਣਾ ਵੀ ਇਹਦਾ ਕੀ ਮੁੱਲ ਪਊਗਾ, ਹਨਾ ਜੀ? ਇਹ ਤਾਂ ਅੱਜ ਪਤਾ ਲੱਗ ਰਿਹਾ ਆਪਾਂ ਨੂੰ ਵੀ ਇਹਨਾਂ ਦੀ ਕੀਮਤ ਕੀ ਹੈ। ਉਹ ਇਸ ਕਰਕੇ ਸਾਰੀਆਂ ਚੀਜ਼ਾਂ ਵਿਰਾਸਤੀ ਆਪਾਂ ਨੂੰ ਵੀ ਸਾਂਭ।